ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਵਿੱਚ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਦੀ ਸ਼ਹੀਦੀ ਦਾ ਵਰਣਨ ਕੀਤਾ ਜਾਵੇਗਾ ਜੀ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ ਜੀ ਤੇ ਸਾਰੀ ਗਾਥਾ ਜ਼ਰੂਰ ਸਰਵਣ ਕਰਨੀ ਜੀ। ਜਦੋਂ ਗੁਰੂ ਪਿਤਾ ਜੀ ਨੇ ਸਾਹਿਬਜ਼ਾਦਾ ਅਜੀਤ ਸਿੰਘ ਜੀ ਨੂੰ ਸ਼ਹਾਦਤ ਦਾ ਜਾਮ ਪੀਂਦੇ ਵੇਖਿਆ ਤਾਂ ਹਿਰਦੇ ਵਿੱਚ ਰੋਹ ਦਾ ਤੂਫਾਨ ਉੱਠ ਗਿਆ, ਨੈਣ ਭਿੱਜ ਗਏ। ਇਸ ਸਮੇਂ ਛੋਟੇ ਸਾਹਿਬਜ਼ਾਦੇ ਬਾਬਾ ਜੁਝਾਰ ਸਿੰਘ ਜੀ ਗੁਰੂ ਜੀ ਦੇ ਸਨਮੁਖ ਆਣ ਖਲੋਤੇ ਤੇ ਬੇਨਤੀ ਕੀਤੀ ਕਿ ਹੁਣ ਮੈਨੂੰ ਵੀ ਸ਼ਹੀਦੀ ਜਾਮ ਪੀਣ ਲਈ ਜੰਗ ਵਿੱਚ ਜਾਣ ਦੀ ਆਗਿਆ ਦਿਓ, ਕਿਉਂਕਿ ਭਰਾਤਾ ਤੋਂ ਵਿਛੜ ਕੇ ਹੁਣ ਜੀਣਾ, ਸੌਣਾ, ਖਾਣਾ, ਪੀਣਾ ਕੁਝ ਵੀ ਚੰਗਾ ਨਹੀਂ ਲੱਗ ਰਿਹਾ। ਜਦੋਂ ਪਿਤਾ ਸਤਿਗੁਰੂ ਜੀ ਨੇ ਦੂਜੇ ਸਪੁੱਤਰ ਦੀ ਅਰਜ਼ ਸੁਣੀ ਤਾਂ ਖੁਸ਼ੀ ਵਿੱਚ ਆਣ ਕੇ ਬੇਟੇ ਦੇ ਸਿਰ ਅਤੇ ਪਾਵਨ ਮੁਖ ਨੂੰ ਬਾਰ-ਬਾਰ ਚੁੰਮਿਆ ਤੇ ਫਰਮਾਇਆ ਕਿ ਧਰਮ ਦੀ ਰਾਖੀ ਹਿੱਤ ਮੈਦਾਨੇ ਜੰਗ ਵਿੱਚ ਜੂਝਣ ਲਈ ਜਾਣਾ ਚਾਹੁੰਦੇ ਹੋ ਤਾਂ ਬੜੀ ਖੁਸ਼ੀ ਨਾਲ ਜਾਵੋ। ਇਸ ਗੱਲ ਲਈ ਮੇਰੇ ਨਾਲ ਨਾਰਾਜ਼ ਨਾ ਹੋਵੋ, ਮੈਂ ਕਦੀ ਵੀ ਰਣਭੂਮੀ ਵਿੱਚ ਜਾਣ ਤੋਂ ਨਹੀਂ ਰੋਕਾਂਗਾ। ਮੈਂ ਤਾਂ ਆਪਣੇ ਪੂਜ ਪਿਤਾ ਜੀ ਨੂੰ ਵੀ ਧਰਮ ਲਈ ਕੁਰਬਾਨੀ ਦੇਣ ਵਾਸਤੇ ਆਖ ਦਿੱਤਾ ਸੀ ਤੇ ਹੁਣ ਆਪ ਨੂੰ ਵੀ ਧਰਮ ਖਾਤਰ ਜਾਨ ਦੇਣ ਲਈ ਕਹਿ ਰਿਹਾ ਹਾਂ। ਗੁਰੂ ਸਾਹਿਬ ਨੇ ਫਰਮਾਇਆ, ਬੇਟਾ, ਧਰਮ ਖਾਤਰ ਲੜਨ ਮਰਨ ਤੋਂ ਅਸੀਂ ਕਿਸੇ ਮਿੱਤਰ ਨੂੰ ਜਾਂ ਪੁੱਤਰਾਂ ਤੋਂ ਵੱਧ ਪਿਆਰੇ ਸਿੰਘਾਂ ਸੇਵਕਾਂ ਨੂੰ ਕਦੀ ਨਹੀਂ ਰੋਕਿਆ। ਪਰਮੇਸ਼ਰ ਦੇ ਭਾਣੇ ਨੂੰ ਸਿਰ ਮੱਥੇ ਪ੍ਰਵਾਨ ਕੀਤਾ ਹੈ। ਤੇਰੇ ਵੱਡੇ ਭਰਾ ਨੂੰ ਵੀ ਬਿਲਕੁਲ ਨਹੀਂ ਸੀ ਰੋਕਿਆ, ਹੁਣ ਤੈਨੂੰ ਵੀ ਇਸੇ ਧਰਮ ਕਾਰਜ ਹਿੱਤ ਜਾਨ ਵਾਰਨ ਲਈ ਤੋਰ ਰਿਹਾ ਹਾਂ ਤੇ ਆਪਣੀ ਮੇਰੀ ਰੀਝ ਕਿਸੇ ਸ਼ਸਤਰ ਨਾਲ ਸ਼ਹੀਦ ਹੋਣ ਦੀ ਹੀ ਹੈ। ਪਿਆਰੇ ਪੁੱਤਰ, ਮੈਂ ਤੇਰੇ ਤੋਂ ਸਦਕੇ ਜਾਂਦਾ ਹਾਂ, ਮੈਂ ਤੈਨੂੰ ਰੋਕਾਂਗਾ ਨਹੀਂ, ਲੇਕਿਨ ਤੇਰੀ ਆਯੂ ਹਜੇ ਖੇਡਣ ਮੱਲਣ ਦੀ ਹੈ, ਰਣਭੂਮੀ ਵਿੱਚ ਜਾਣ ਦੀ ਨਹੀਂ। ਅਜੇ ਤਾਂ ਤੈਨੂੰ ਸੂਰਮਿਆਂ ਵਾਂਗ ਤੇਗ ਚਲਾਉਣ ਦਾ ਅਭਿਆਸ ਵੀ ਨਹੀਂ। ਤੇਰਾ ਫੁੱਲਾਂ ਵਰਗਾ ਸੋਹਲ ਸਰੀਰ ਤਿੱਖੇ ਤੀਰਾਂ ਦੀਆਂ ਅਣੀਆਂ ਨੂੰ ਕਿਵੇਂ ਝੱਲ ਸਕੇਗਾ? ਇਹ ਸੁਣ ਕੇ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਤੁਰੰਤ ਬੋਲ ਉੱਠੇ ਕਿ ਪਿਤਾ ਜੀ, ਮੈਂ ਭਲਾ ਆਪਣੇ ਭਰਾਵਾਂ ਤੋਂ ਕਿਵੇਂ ਪਿੱਛੇ ਰਹਿ ਸਕਦਾ ਹਾਂ ਜੋ ਰਣਭੂਮੀ ਵਿੱਚ ਜਾ ਕੇ ਆਪਣੇ ਜੌਹਰ ਵਿਖਾ ਚੁੱਕੇ ਹਨ। ਸਾਹਿਬਜ਼ਾਦਾ ਜੁਝਾਰ ਸਿੰਘ ਜੀ ਪਿਤਾ ਗੁਰੂ ਜੀ ਨੂੰ ਆਖ ਰਹੇ ਸਨ ਕਿ ਪਿਤਾ ਜੀ, ਠੀਕ ਹੈ, ਕੁਰਬਾਨੀ ਕਰਨੀ ਆਸਾਨ ਨਹੀਂ ਹੁੰਦੀ, ਪਰੰਤੂ ਮੇਰੇ ਛੋਟੇ ਵੀਰਾਂ ਨੇ ਜੋ ਸਰਹਿੰਦ ਦੀਆਂ ਦੀਵਾਰਾਂ ਵਿੱਚ ਜਿੰਦਾ ਚਿਣੇ ਜਾ ਕੇ ਸ਼ਹਾਦਤ ਦਿੱਤੀ, ਇਹ ਵੀ ਕਿਹੜੀ ਸੌਖੀ ਗੱਲ ਹੈ। ਕੀ ਮੈਨੂੰ ਧਰਮ ਯੁੱਧ ਦੀ ਕੁਝ ਵੀ ਜਾਣਕਾਰੀ ਨਹੀਂ ਹੈ? ਕੀ ਮੇਰੇ ਦਿਲ ਵਿੱਚ ਸੀਨੇ ਉੱਤੇ ਤੇਗਾਂ ਦੇ ਵਾਰ ਖਾਣ ਦੀ ਖੁਆਇਸ਼ ਨਹੀਂ ਹੈ? ਠੀਕ ਹੈ, ਮੈਨੂੰ ਲੜਨਾ ਨਹੀਂ ਆਉਂਦਾ, ਲੇਕਿਨ ਮਰਨਾ ਤਾਂ ਆਉਂਦਾ ਹੀ ਹੈ ਤੇ ਅਗਾਂਹ ਵੱਧ ਕੇ ਤਲਵਾਰ ਦੀ ਧਾਰ ਉੱਤੇ ਗਰਦਨ ਰੱਖਣ ਦੀ ਜਾਚ ਵੀ ਮੈਨੂੰ ਚੰਗੀ ਤਰ੍ਹਾਂ ਆਉਂਦੀ ਹੈ।
ਕਦੀ ਰੋਕੇ ਜਾਣ ਉੱਤੇ ਸ਼ੇਰ ਦਾ ਬੱਚਾ ਰੁਕਿਆ ਹੈ? ਸੱਚ ਇਨਸਾਫ ਦੀ ਗੱਲ ਕਰਨ ਮੌਕੇ ਝੂਠੇ ਤਾਂ ਬੇਸ਼ੱਕ ਰੁਕ ਜਾਣ, ਲੇਕਿਨ ਕੀ ਕਦੀ ਕੋਈ ਸੱਚਾ ਇਨਸਾਨ ਸੱਚੀ ਗੱਲ ਕਹਿਣੋਂ ਰੁਕ ਸਕਦਾ ਹੈ? ਕੀ ਪਤਝੜ ਵਿੱਚ ਰੁੱਖਾਂ ਉੱਤੇ ਕੋਈ ਫਲ ਲੱਗਾ ਰਹਿੰਦਾ ਹੈ? ਧਰਮ ਤੇ ਨੇਕੀ ਦੀ ਰਾਹ ਉੱਤੇ ਕੁਰਬਾਨ ਹੋਣ ਵਾਲੇ ਕਦੀ ਝਿਜਕਦੇ ਹਨ? ਨੇਕੀ ਤੇ ਪਰਉਪਕਾਰ ਇੱਕ ਅਜਿਹਾ ਗੁਣ ਹੈ ਜਿਹਦਾ ਕੋਈ ਜਵਾਬ ਨਹੀਂ। ਜੇਕਰ ਕੋਈ ਪਾਪੀ ਪੁਰਸ਼ ਵੀ ਨੇਕੀ ਦਾ ਕਾਰਜ ਕਰ ਜਾਵੇ ਤਾਂ ਉਸ ਨੂੰ ਨਰਕਾਂ ਦੇ ਘੋਰ ਦੁੱਖਾਂ ਤੋਂ ਛੁਟਕਾਰਾ ਮਿਲ ਜਾਂਦਾ ਹੈ। ਇਸ ਦੁਨੀਆ ਵਿੱਚ ਕਿਹੜਾ ਸ਼ਖਸ ਹੈ ਜਿਹਦੀ ਮੌਤ ਨਹੀਂ ਹੋਣੀ? ਇੱਥੇ ਤਾਂ ਦਮ ਦਾ ਭਰੋਸਾ ਵੀ ਨਹੀਂ ਕਿ ਕਦੋਂ ਸਵਾਸ ਨਿਕਲ ਜਾਣੇ ਹਨ। ਧਰਮ ਯੁੱਧ ਵਿੱਚ ਸ਼ਹੀਦੀ ਪ੍ਰਾਪਤ ਕਰਨ ਤੋਂ ਉੱਚੀ ਕੋਈ ਪਦਵੀ ਨਹੀਂ ਹੈ ਤੇ ਨੇਕੀ ਉੱਤੇ ਕੁਰਬਾਨ ਹੋਣ ਵਾਲਿਆਂ ਨੂੰ ਕਿਸੇ ਪ੍ਰਸ਼ੰਸਾ ਜਾਂ ਤਾਰੀਫ ਦੀ ਲੋੜ ਨਹੀਂ ਹੁੰਦੀ। ਗੁਰੂ ਕੇ ਸਿੰਘਾਂ ਲਈ ਤਾਂ ਰਣ ਖੇਤਰ ਵਿੱਚ ਪਰਣਾਈ ਮੌਤ ਅਗੰਮੀ ਬਖਸ਼ਿਸ਼ ਵਾਂਗ ਹੁੰਦੀ ਹੈ। ਜਿਨ੍ਹਾਂ ਉੱਤੇ ਪਰਮੇਸ਼ਰ ਮਿਹਰਬਾਨ ਹੋ ਗਿਆ, ਉਹਨਾਂ ਨੂੰ ਸਭ ਦਾਤਾਂ ਪ੍ਰਾਪਤ ਹੋ ਗਈਆਂ। ਜਿਨ੍ਹਾਂ ਭਾਗਵਾਨਾਂ ਉੱਤੇ ਪਰਮੇਸ਼ਰ ਦੀ ਬਖਸ਼ਿਸ਼ ਹੁੰਦੀ ਹੈ, ਉਹਨਾਂ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ। ਉਹਨਾਂ ਦੀ ਹਰੇਕ ਫਸਲ ਹਰੀ ਭਰੀ ਤੇ ਭਰਪੂਰ ਹੁੰਦੀ ਹੈ। ਪਰਮੇਸ਼ਰ ਹਮੇਸ਼ਾ ਉਹਨਾਂ ਦੀਆਂ ਝੋਲੀਆਂ ਭਰੀ ਰੱਖਦਾ ਹੈ। ਸਵਰਗ ਹੈ ਜਾਂ ਇੰਦਰਪੁਰੀ, ਇਹਨਾਂ ਦੇ ਦਰਵਾਜ਼ੇ ਪ੍ਰਭੂ ਦੇ ਪਿਆਰਿਆਂ ਲਈ ਸਦਾ ਖੁੱਲ੍ਹੇ ਰਹਿੰਦੇ ਨੇ। ਸਾਡੇ ਲਈ ਆਪਣੇ ਧਰਮ ਉੱਤੋਂ ਕੁਰਬਾਨ ਹੋਣਾ ਬੜੀ ਆਸਾਨ ਲੱਗਦਾ ਹੈ। ਅਸੀਂ ਸਤਿਗੁਰੂ ਜੀ ਆਪ ਦੇ ਪੁੱਤਰ ਹਾਂ ਤੇ ਧਰਮ ਖਾਤਰ ਸ਼ਹੀਦ ਹੋਣ ਨਾਲੋਂ ਮੁਨਾਸਿਬ ਗੱਲ ਹੋਰ ਕੀ ਹੋਵੇਗੀ? ਜਦੋਂ ਇਹ ਗੱਲ ਸੁਣੀ ਤਾਂ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਭਰੀ ਹੋਈ ਆਵਾਜ਼ ਨਾਲ ਕਹਿਣ ਲੱਗੇ ਕਿ ਮੈਂ ਤੈਨੂੰ ਬਹੁਤ ਹੀ ਲਾਡਾਂ ਪਿਆਰਾਂ ਨਾਲ ਪਾਲਿਆ ਹੈ, ਸ਼ੁਰੂ ਤੋਂ ਹੀ ਕਿਸੇ ਗੱਲੋਂ ਰੋਕਿਆ ਟੋਕਿਆ ਨਹੀਂ। ਉਪਰੰਤ ਛੋਟੇ ਬਹਾਦਰ ਸੂਰਮੇ ਨੂੰ ਗੁਰੂ ਜੀ ਇੰਜ ਮੁਖਾਤਿਬ ਹੋਏ ਕਿ ਪੁੱਤਰ ਜੀ ਆਓ, ਆਪ ਦੇ ਪਾਵਨ ਸਰੀਰ ਤੇ ਸ਼ਸਤਰ ਸਜਾ ਦਿਆਂ ਤੇ ਆਪ ਦੇ ਸਰੀਰ ਦੇ ਮੁਤਾਬਿਕ ਛੋਟੀ ਜਿਹੀ ਕਮਾਨ ਤੇ ਨਿੱਕੀ ਜਿਹੀ ਤੇਗ ਆਪ ਨੂੰ ਪਹਿਨਾ ਦਿਆਂ। ਬੇਟਾ ਜੀ, ਮੈਂ ਆਪ ਨੂੰ ਜੋ ਖੰਜਰ ਦੇ ਰਿਹਾ ਹਾਂ, ਇਸ ਨੂੰ ਤਲਵਾਰ ਸਮਝਣਾ, ਜੋ ਨੇਜਾ ਦੇ ਰਿਹਾ ਹਾਂ, ਇਸ ਨੂੰ ਆਪਣੇ ਦਾਦਾ ਜੀ ਦਾ ਤੀਰ ਸਮਝਣਾ, ਜਿਸ ਨਾਲ ਜਿਤਨੇ ਵੀ ਮਰਨ, ਸਮਝਣਾ ਕਿ ਉਹ ਸਭ ਬੇਪੀਰ ਤੇ ਨਿਗੁਰੇ ਹਨ। ਜੇਕਰ ਯੁੱਧ ਦੌਰਾਨ ਸਰੀਰ ਤੇ ਕੋਈ ਜ਼ਖਮ ਲੱਗ ਜਾਣ ਤਾਂ ਦੁਖੀ ਬਿਲਕੁਲ ਨਹੀਂ ਹੋਣਾ। ਜੇਕਰ ਕੋਈ ਤੀਰ ਕਲੇਜੇ ਨੂੰ ਵਿੰਨ੍ਹ ਦੇਵੇ ਤਾਂ ਵੀ ਦੁੱਖ ਨਹੀਂ ਮੰਨਣਾ, ਮੂੰਹੋਂ ਸੀ ਤੱਕ ਨਹੀਂ ਕਰਨੀ। ਮੇਰੇ ਲਾਲ, ਮੂੰਹ ਤੋਂ ਉਫ ਤਾਂ ਕਦੀ ਵੀ ਨਹੀਂ ਕਰਨੀ, ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣਾ ਹੈ। ਬੇਟਾ ਜੀ, ਹੁਣ ਤੁਸੀਂ ਰਣਖੇਤਰ ਵਿੱਚ ਜਾਓ। ਹੁਣ ਆਪ ਨੂੰ ਪਰਮੇਸ਼ਰ ਨੂੰ ਸੌਂਪ ਦਿੱਤਾ ਹੈ। ਦੁਸ਼ਮਣਾਂ ਨੂੰ ਮਾਰੋ ਜਾਂ ਉਹਨਾਂ ਹੱਥੋਂ ਆਪ ਸ਼ਹੀਦ ਹੋ ਜਾਓ। ਆਪ ਨੂੰ ਪਰਮੇਸ਼ਰ ਦੇ ਹਵਾਲੇ ਕੀਤਾ। ਵੇਖਣਾ, ਰੱਬ ਨੂੰ ਕਦੇ ਨਹੀਂ ਭੁੱਲਣਾ ਤੇ ਹਰ ਹਾਲਤ ਵਿੱਚ ਸਿੱਖੀ ਦਾ ਨਾਮ ਜੱਗ ਤੇ ਰੌਸ਼ਨ ਕਰਨਾ ਹੈ। ਅਸੀਂ ਆਪ ਨੂੰ ਪਰਮੇਸ਼ਰ ਦੇ ਹਵਾਲੇ ਕਰ ਦਿੱਤਾ ਹੈ। ਹੁਣ ਪਰਮੇਸ਼ਰ ਆਪ ਨੂੰ ਜੰਗ ਕਰਨ ਦੀ ਹਿੰਮਤ ਬਖਸ਼ਿਸ਼ ਕਰੇ। ਆਪ ਨੂੰ ਸ਼ਹਾਦਤ ਦਾ ਜਾਮ ਪੀਣ ਦੀ ਜੋ ਡਾਢੀ ਪਿਆਸ ਲੱਗੀ ਹੋਈ ਹੈ, ਪਰਮਾਤਮਾ ਇਹ ਖੁਆਇਸ਼ ਪੂਰੀ ਕਰੇ।
ਪੁੱਤਰ ਜੀ, ਹੁਣ ਆਪ ਹੀ ਖਾਲਸਾ ਪੰਥ ਰੂਪੀ ਬੇੜੇ ਦੇ ਮਲਾਹ ਹੋ। ਧਰਮ ਦੀ ਕਿਸ਼ਤੀ ਚੱਲਦੀ ਰੱਖਣ ਲਈ ਜੇਕਰ ਸਿਰ ਵੀ ਭੇਂਟ ਕਰਨਾ ਪੈ ਜਾਵੇ ਤਾਂ ਸੰਕੋਚ ਨਹੀਂ ਕਰਨਾ। ਤੁਹਾਡੇ ਬਾਕੀ ਵੀਰ ਇੱਕ ਇੱਕ ਕਰਕੇ ਵਿਛੜ ਚੁੱਕੇ ਹੋਣ ਕਾਰਨ ਤੁਸੀਂ ਵੀ ਮੇਰੇ ਬਾਗ ਦੇ ਆਖਰੀ ਨਿਸ਼ਾਨ ਹੋ। ਹੁਣ ਤੁਸੀਂ ਵੀ ਜਾਓ, ਕਿਉਂਕਿ ਬਾਕੀ ਦੇ ਸਾਰੇ ਭਰਾ ਸਵਰਗ ਵਿੱਚ ਆਪ ਦਾ ਇੰਤਜ਼ਾਰ ਕਰ ਰਹੇ ਨੇ। ਮੇਰੀ ਸੱਧਰ ਹੈ ਕਿ ਆਪ ਨੂੰ ਨਿੱਕੇ ਨਿੱਕੇ ਹੱਥਾਂ ਨਾਲ ਤੇਗ ਚਲਾਉਂਦੇ ਹੋਏ ਵੇਖਾਂ ਤੇ ਸੀਨੇ ਉੱਤੇ ਬਰਛੀ ਖਾਂਦੇ ਹੋਏ ਆਪਣੀਆਂ ਅੱਖਾਂ ਨਾਲ ਵੇਖਾਂ। ਬੇਟਾ ਜੀ, ਜਦੋਂ ਤੁਸੀਂ ਸਵਰਗ ਵਿੱਚ ਆਪਣੇ ਦਾਦਾ ਜੀ ਨੂੰ ਮਿਲੋਗੇ ਤਾਂ ਇਹ ਕਹਿਣਾ, ਸਵਰਗਾਂ ਵਿੱਚ ਕੋਈ ਹੋਰ ਮਹਾਂਪੁਰਸ਼ ਮਿਲਣ ਤਾਂ ਉਹਨਾਂ ਨੂੰ ਇਹ ਕਹਿਣਾ, ਗੁਰੂ ਨਾਨਕ ਦੇਵ ਜੀ ਦੇ ਭੇਸ ਵਿੱਚ ਜੇਕਰ ਸਾਡੇ ਨਾਲ ਹੀ ਮੇਲ ਹੋ ਜਾਵੇ ਤਾਂ ਇਹ ਕਹਿਣਾ, ਕੋਈ ਸਾਡਾ ਪਿਆਰਾ ਉੱਥੇ ਆਪ ਜੀ ਨੂੰ ਮਿਲ ਜਾਵੇ ਤਾਂ ਇਹ ਆਖਣਾ ਕਿ ਅਸਾਂ ਗੁਰੂ ਗੋਬਿੰਦ ਸਿੰਘ ਜੀ ਨੇ ਬਾਬੇ ਆਦਮ ਦੀ ਔਲਾਦ ਭਾਵ ਕਿ ਇਨਸਾਨੀਅਤ ਨੂੰ ਜ਼ਾਲਮਾਂ ਦੇ ਪੰਜੇ ਚੋਂ ਆਜ਼ਾਦ ਕਰਾਇਆ ਹੈ ਤੇ ਸਿੱਖਾਂ ਸੇਵਕਾਂ ਦੀ ਭਲਾਈ ਖਾਤਰ ਆਪਣੇ ਬੱਚੇ ਵੀ ਕੁਰਬਾਨ ਕਰ ਦਿੱਤੇ ਹਨ। ਫਿਰ ਗੁਰੂ ਪਿਤਾ ਜੀ ਦੀ ਆਗਿਆ ਪਾ ਕੇ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਫਤਿਹ ਗਜਾ ਕੇ ਰਣ ਮੈਦਾਨ ਵਿੱਚ ਦਾਖਲ ਹੁੰਦੇ ਨੇ ਤੇ ਧੜਾ ਧੜ ਵੈਰੀਆਂ ਨੂੰ ਮੁਕਾਉਣ ਲੱਗਦੇ ਨੇ। ਆਪਣੇ ਆਪ ਨੂੰ ਸ਼ੇਰ ਅਖਵਾਉਣ ਵਾਲੇ ਸੂਰਮੇ ਕਾਇਰ ਗਿੱਦੜਾਂ ਵਾਂਗ ਮੈਦਾਨ ਵਿੱਚੋਂ ਭੱਜਣ ਲੱਗੇ। ਇਹ ਵਰਤਾਰਾ ਤੱਕ ਕੇ ਮੌਤ ਆਪ ਦੀ ਸ਼ਰਨ ਵਿੱਚ ਆ ਗਈ ਤੇ ਅਰਜ਼ ਕੀਤੀ ਕਿ ਮੈਨੂੰ ਕਫ਼ਨ ਦੇ ਪੱਲੇ ਦੀ ਇੱਕ ਨੁੱਕਰ ਵਿੱਚ ਪਨਾਹ ਦੇ ਦਿਓ। ਮੈਂ ਜਿਸ ਪਰਮੇਸ਼ਰ ਦੇ ਹੁਕਮ ਨਾਲ ਕਾਰਜ ਕਰਦੀ ਹਾਂ, ਉਹ ਤਾਂ ਖੁਦ ਆਪ ਜੀ ਉੱਪਰ ਦਿਆਲ ਹੈ। ਇਸ ਤੋਂ ਇਲਾਵਾ ਦਸਮ ਗੁਰਾਂ ਦਾ ਬਖਸ਼ਿਆ ਹੋਇਆ ਬਲ ਵੀ ਆਪ ਜੀ ਦੇ ਬਾਜ਼ੂਆਂ ਵਿੱਚ ਹੈ। ਸਾਹਿਬਜ਼ਾਦਾ ਜੁਝਾਰ ਸਿੰਘ ਜੀ ਮੈਦਾਨੇ ਜੰਗ ਵਿੱਚ ਚੁਣ-ਚੁਣ ਕੇ ਵੈਰੀਆਂ ਨੂੰ ਸੋਧ ਰਹੇ ਸਨ। ਇੱਕ ਪਾਸੇ ਹਮਲਾ ਕੀਤਾ ਤਾਂ 10-20 ਮਾਰੇ ਗਏ ਤੇ ਇਤਨੇ ਕੁ ਹੋਰ ਜ਼ਖਮੀ ਹੋ ਗਏ। ਫਿਰ ਦੂਜੇ ਪਾਸੇ ਹੱਲਾ ਕਰਕੇ ਇਕੱਲਿਆਂ ਨੇ ਹੀ 21 ਵੈਰੀ ਢੇਰੀ ਕਰ ਦਿੱਤੇ। ਕਦੀ ਕਿਸੇ ਦਿਓ ਕੱਦ ਦੁਸ਼ਮਣ ਨੂੰ ਮਾਰ ਰਹੇ ਹਨ ਤੇ ਕਦੀ ਆਪਣੇ ਆਪ ਨੂੰ ਇਬਲੀਸ ਸ਼ੈਤਾਨ ਖਿਆਲ ਕਰਨ ਵਾਲੇ ਜ਼ਾਬਰ ਦੁਸ਼ਟ ਨੂੰ ਸੋਧਾ ਲਾ ਰਹੇ ਨੇ। ਸਾਹਿਬਜ਼ਾਦੇ ਵੱਲੋਂ ਵੈਰੀਆਂ ਦਾ ਕਤਲੇਆਮ ਦਾ ਕਰਮ ਜਾਰੀ ਸੀ ਕਿ ਸ਼ੋਰ ਸੁਣਾਈ ਦਿੱਤਾ ਕਿ ਇੱਕ ਛੋਟੇ ਜਿਹੇ ਬੱਚੇ ਨੇ 40 ਸੂਰਮੇ ਮਾਰ ਮੁਕਾਏ ਹਨ। ਇਸ ਲਈ ਕਲਗੀਆਂ ਵਾਲੇ ਦੇ ਫਰਜ਼ੰਦ ਨਾਲ ਆਪਣਾ ਬਚਾਓ ਕਰਦੇ ਹੋਏ ਲੜੋ, ਕਿਉਂਕਿ ਇਹਨਾਂ ਕੋਲ ਜੋ ਛੋਟਾ ਤੇਗਾ ਹੈ, ਇਹ ਗੁਰੂ ਜੀ ਦੇ ਕਮਰ ਕੱਸੇ ਦਾ ਹੈ। ਸਾਹਿਬਜ਼ਾਦੇ ਨੇ ਜਦੋਂ ਹਥਿਆਰ ਚਲਾਏ ਤਾਂ ਕਹਿੰਦੇ ਕਹਾਉਂਦੇ ਬਹਾਦਰ ਸ਼ਿਕਸਤ ਖਾ ਗਏ। ਦਿਲ ਗੁਰਦੇ ਵਾਲਿਆਂ ਦੇ ਹੌਸਲੇ ਪਸਤ ਹੋ ਗਏ ਤੇ ਤਕੜੇ ਸੂਰਮੇ ਵੀ ਹਾਰ ਮੰਨ ਬੈਠੇ। ਵੱਡੇ ਵੱਡੇ ਲਸ਼ਕਰਾਂ ਦੇ ਸੈਨਾਪਤੀ ਇੱਕ ਭੋਲੇ ਭਾਲੇ ਪਾਸੋਂ ਬਾਜੀ ਹਾਰ ਗਏ। ਹਜ਼ਾਰਾਂ ਬਲਵਾਨ ਯੋਧੇ ਇੱਕ ਕਮਜ਼ੋਰ ਜਿਹੇ ਸਾਹਿਬਜ਼ਾਦੇ ਦੇ ਸਾਹਵੇਂ ਨਾ ਟਿਕ ਸਕੇ। ਸਾਹਿਬਜ਼ਾਦੇ ਵੱਲੋਂ ਦੁਸ਼ਮਣਾਂ ਦਾ ਘਾਣ ਜਾਰੀ ਸੀ ਕਿ ਇੱਕ ਥਾਂਏ ਆਪ ਨੂੰ ਵੱਡੇ ਭਰਾਤਾ ਸਾਹਿਬਜ਼ਾਦਾ ਅਜੀਤ ਸਿੰਘ ਜੀ ਦੀ ਸ਼ਹਾਦਤ ਉਪਰੰਤ ਪਾਵਨ ਸਰੀਰ ਦਿਖਾਈ ਦਿੱਤਾ, ਜਿਸ ਨੂੰ ਵੇਖਦੇ ਹੀ ਸਾਹਿਬਜ਼ਾਦਾ ਜੁਝਾਰ ਸਿੰਘ ਘੋੜੇ ਤੋਂ ਹੇਠਾਂ ਉਤਰ ਆਏ। ਵੱਡੇ ਭਰਾਤਾ ਦਾ ਪਾਵਨ ਸੀਸ ਗੋਦੀ ਵਿੱਚ ਲੈ ਕੇ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਕਹਿੰਦੇ ਹਨ ਕਿ ਵੀਰ ਜੀ, ਇਸ ਗੂੜ੍ਹੀ ਨੀਂਦਰ ਵਿੱਚੋਂ ਸਾਵਧਾਨ ਹੋਵੋ, ਕੋਈ ਗੱਲਬਾਤ ਕਰੋ, ਜ਼ਰਾ ਅੱਖਾਂ ਖੋਲ੍ਹ ਕੇ ਵੇਖੋ ਤਾਂ ਸਹੀ ਕਿ ਮੈਂ ਕੌਣ ਹਾਂ। ਜੇਕਰ ਆਪ ਸੌਣਾ ਹੀ ਚਾਹੁੰਦੇ ਹੋ ਤਾਂ ਕਿਉਂ ਨਾ ਆਪਾਂ ਦੋਵੇਂ ਗਲੇ ਮਿਲ ਕੇ ਸੌਂਈਏ। ਵੀਰ ਜੀ, ਜਦੋਂ ਤੁਸੀਂ ਇਸ ਸ਼ਹੀਦੀ ਅਸਥਾਨ ਦੀ ਧਰਤੀ ਨੂੰ ਸ਼ਹਾਦਤ ਲਈ ਚੁਣਿਆ ਹੈ ਤਾਂ ਮੈਂ ਵੀ ਇੱਥੇ ਹੀ ਸ਼ਹੀਦੀ ਪ੍ਰਾਪਤ ਕਰਨ ਦਾ ਨਿਸ਼ਚਾ ਕੀਤਾ ਹੈ। ਸਾਹਿਬਜ਼ਾਦਾ ਜੁਝਾਰ ਸਿੰਘ ਜੀ ਵੱਡੇ ਭਰਾਤਾ ਦਾ ਪਾਵਨ ਸੀਸ ਗੋਦੀ ਵਿੱਚ ਲੈ ਕੇ ਵੈਰਾਗਮਈ ਬਚਨ ਕਰ ਹੀ ਰਹੇ ਸਨ ਕਿ ਇੱਕ ਤੀਰ ਸਿੱਧਾ ਜਿਗਰ ਵਿੱਚ ਆ ਕੇ ਲੱਗਾ। ਇੰਜ ਲੱਗ ਰਿਹਾ ਸੀ ਜਿਵੇਂ ਕਲੇਜੇ ਵਿੱਚ ਤੀਰ ਨਹੀਂ, ਸਗੋਂ ਇੱਕ ਕੋਮਲ ਫੁੱਲ ਵਿੱਚੋਂ ਤੇਜ਼ ਕੰਡਾ ਆਰ-ਪਾਰ ਹੋ ਗਿਆ ਹੈ। ਸਤਿਗੁਰਾਂ ਲਈ ਤਾਂ ਜਿਵੇਂ ਸਾਰਾ ਸੰਸਾਰ ਹੀ ਹਨੇਰਾ ਹੋ ਗਿਆ ਸੀ। ਆਪ ਦੇ ਸੀਨੇ ਵਿੱਚ ਜਿਵੇਂ ਇੱਕ ਭਾਰੀ ਤੂਫਾਨ ਉੱਠ ਆਇਆ ਸੀ ਤੇ ਸਮੁੰਦਰ ਕੀ ਤੇ ਧਰਤੀ ਕੀ, ਹਰ ਥਾਂ ਧੂੜ ਹੀ ਧੂੜ ਉੱਡਣ ਲੱਗ ਪਈ ਸੀ। ਜਦੋਂ ਤੀਰ ਲੱਗਣ ਨਾਲ ਗੁਰੂ ਸਾਹਿਬ ਦਾ ਇੱਕ ਦਿਲ ਦਾ ਟੁਕੜਾ ਭੁਆਂਟਣੀ ਖਾ ਕੇ ਦੂਜੇ ਦਿਲ ਦੇ ਟੁਕੜੇ ਉੱਪਰ ਡਿੱਗਿਆ ਹੋਵੇਗਾ ਤਾਂ ਗੁਰੂ ਪਿਤਾ ਜੀ ਦੇ ਦਿਲ ਉੱਤੇ ਕੀ ਬੀਤੀ ਹੋਵੇਗੀ, ਇਸ ਦਾ ਅੰਦਾਜ਼ਾ ਲਗਾਉਣਾ ਵੀ ਕਠਿਨ ਹੈ। ਦਸਮ ਗੁਰੂ ਜੀ ਦੀ ਖੁਆਇਸ਼ ਸੀ ਕਿ ਸਭ ਨੂੰ ਅਜਿਹੀ ਸਰਜ਼ਮੀਨ ਦੀ ਮਿੱਟੀ ਵਿੱਚ ਮਿਲ ਜਾਣ ਦੇਈਏ, ਲੇਕਿਨ ਗੈਬੀ ਫਰਿਸ਼ਤੇ ਨੇ ਅਜਿਹਾ ਕਰਨ ਤੋਂ ਵਰਜ ਦਿੱਤਾ ਤੇ ਕਿਹਾ ਕਿ ਪਰਮੇਸ਼ਰ ਨੂੰ ਆਪ ਵੱਲੋਂ ਇੱਥੇ ਜੰਗ ਕਰਨਾ ਮਨਜ਼ੂਰ ਨਹੀਂ ਹੈ। ਇਹ ਆਕਾਸ਼ ਬਾਣੀ ਸੁਣ ਕੇ ਸਤਿਗੁਰੂ ਜੀ ਸਭ ਗੁੱਸੇ ਗਿਲੇ ਭੁੱਲ ਗਏ। ਬਿਨਾਂ ਕਿਸੇ ਦੇਰੀ ਦੇ ਤਲਵਾਰ ਦੇ ਕਬਜ਼ੇ ਤੋਂ ਹੱਥ ਚੁੱਕ ਲਿਆ ਤੇ ਉੱਥੋਂ ਹੀ ਪਰਮੇਸ਼ਰ ਦਾ ਧੰਨਵਾਦ ਕਰਦੇ ਹੋਏ ਸਤਿਕਾਰ ਨਾਲ ਸੀਸ ਨਿਵਾ ਦਿੱਤਾ। ਪਿਆਰਿਆਂ ਦਾ ਵਿਛੋੜਾ ਸਹਿਣਾ ਬੜਾ ਕਠਿਨ ਹੁੰਦਾ ਹੈ। ਪੈਗੰਬਰ ਯਾਕੂਬ ਪੁੱਤਰ ਯੂਸਫ ਦੇ ਵਿਛੋੜੇ ਕਾਰਨ ਸਾਰੀ ਉਮਰ ਰੋਂਦਾ ਰਿਹਾ। ਸਾਰੇ ਪੈਗੰਬਰਾਂ ਵਿੱਚ ਦਸ਼ਮੇਸ਼ ਸਤਿਗੁਰੂ ਜੀ ਵਰਗਾ ਹੌਸਲੇ ਵਾਲਾ ਕੋਈ ਵਿਰਲਾ ਹੀ ਆਇਆ ਹੈ। ਆਪ ਜੀ ਨੇ ਚਾਰ ਸਪੁੱਤਰ ਸ਼ਹੀਦ ਕਰਵਾ ਕੇ ਅੱਖੀਓਂ ਇੱਕ ਅੱਥਰੂ ਤੱਕ ਨਹੀਂ ਵਗਣ ਦਿੱਤਾ ਤੇ ਇੰਜ ਰਿਸ਼ੀਆਂ ਤੇ ਗੁਰੂਆਂ ਦੀ ਸ਼ਾਨ ਨੂੰ ਹੋਰ ਵੀ ਚਮਕਾਇਆ। ਜਦੋਂ ਭਗਵਾਨ ਰਾਮ ਨੇ ਬਨਵਾਸ ਕੱਟਿਆ ਤਾਂ ਸੀਤਾ ਆਪ ਦੇ ਅੰਗ ਸੰਗ ਸੀ, ਜਿਸ ਉੱਤੇ ਸਾਰਾ ਸੰਸਾਰ ਮਾਣ ਕਰਦਾ ਹੈ ਤੇ ਸਾਰਾ ਹਿੰਦੁਸਤਾਨ ਸੀਤਾ ਮਾਤਾ ਕਹਿ ਕੇ ਯਾਦ ਕਰਦਾ ਹੈ। ਬਨਵਾਸ ਸਮੇਂ ਭਗਵਾਨ ਰਾਮ ਦੇ ਨਾਲ ਸੀ। ਬਨਵਾਸ ਸਮੇਂ ਦਿਲ ਨੂੰ ਚੈਨ ਦੇਣ ਲਈ ਲਛਮਣ ਜਿਹਾ ਭਰਾ ਰਾਮ ਦੇ ਨਾਲ ਸੀ। ਸੀਤਾ ਵਰਗੀ ਪਤੀਵਰਤਾ ਇਸਤਰੀ ਵੀ ਨਾਲ ਸੀ। ਅਜਿਹੇ ਮਾਹੌਲ ਵਿੱਚ ਉਹ ਜੰਗਲ ਰਾਮ ਲਈ ਘਰ ਵਰਗਾ ਹੀ ਸੀ। ਰਹਿ ਗਏ ਕ੍ਰਿਸ਼ਨ ਕਨ੍ਹਈਆ ਤਾਂ ਉਹਨਾਂ ਦਾ ਪੁੱਤਰ ਹੀ ਨਹੀਂ ਸੀ। ਇਸ ਗੱਲ ਵਿੱਚ ਪੂਰੀ ਸੱਚਾਈ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਰੁਤਬਾ ਵੱਖਰੀ ਹੀ ਕਿਸਮ ਦਾ ਹੈ। ਜਿੱਥੇ ਕ੍ਰਿਸ਼ਨ ਨੇ ਗੀਤਾ ਦੀ ਸਿੱਖਿਆ ਸੁਣਾ ਕੇ ਆਪਣੇ ਸ਼ਾਗਿਰਦਾਂ ਨੂੰ ਮਹਾਭਾਰਤ ਦੀ ਜੰਗ ਵਿੱਚ ਕਟਵਾ ਦਿੱਤਾ ਸੀ, ਉੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਚਾਰੇ ਲਾਲ ਕੁਰਬਾਨ ਕਰਕੇ ਕੌਮ ਅੰਦਰ ਇੱਕ ਨਵੀਂ ਰੂਹ ਫੂਕ ਦਿੱਤੀ ਹੈ।
ਸੋ ਇਸ ਤਰ੍ਹਾਂ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਦੀ ਸ਼ਹੀਦੀ ਹੋਈ। ਅਗਲੀਆਂ ਵੀਡੀਓਜ਼ ਵਿੱਚ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਬਿਆਨ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੀ ਜੀ ਚਮਕੌਰ ਦੀ ਸਾਰੀ ਜੰਗ ਦਾ ਵਿਖਿਆਨ।